ਮੈਂ ਛੋਟੇ ਹੁੰਦਿਆਂ ਗਾਥਾ ਸੁਣਦਾ ਸੀ। ਇੱਕ ਰਾਜਾ ਰੋਜ਼ ਸੈਰ ਕਰਨ ਜਾਂਦਾ ਸੀ, ਵਜ਼ੀਰ ਨਾਲ ਹੁੰਦੇ ਸੀ। ਉਹ ਕਈ ਸਾਲਾਂ ਤੋਂ ਜਾ ਰਿਹਾ। ਇੱਕ ਦਿਨ ਉਹ ਨਜ਼ਰ ਪੈ ਗਈ ਮਕਾਨ ਤੇ। ਕਹਿੰਦਾ, ਵਜ਼ੀਰ, ਇਹ ਕਿਹਦਾ ਮਕਾਨ ਹੈ? ਇਹ ਫਲਾਣੇ ਦਾ। ਕਹਿੰਦੇ, ਆਪਾਂ ਐਡੀ ਘੁੰਮ ਕੇ ਆਨੇ ਆ, ਜੇ ਇਹ ਮਕਾਨ ਢਾਹ ਦਈਏ? ਬਿਲਕੁਲ ਮਹਿਲਾਂ ਤੋਂ ਕੋਲ ਹੈ ਸਾਰਾ ਰਾਹ ਇੱਥੋਂ ਦਾ, ਜਿੱਥੇ ਆਪਾਂ ਹਰਿਆਵਲ ਕੋਲ ਆਨੇ ਆ। ਉਹ ਕਹਿੰਦਾ, ਹਾਂਜੀ। ਉਹ ਰਾਜਾ ਕਹਿੰਦਾ, ਇੱਕ ਦੋ ਦਿਨ 'ਚ ਮਕਾਨ ਢਾਹ ਦਿਓ। ਹੁਣ ਸਲਾਹਕਾਰ ਚੰਗਾ ਸੀ ਵਜ਼ੀਰ, ਸਲਾਹਕਾਰ ਵਧੀਆ ਸੀ। ਕਹਿੰਦਾ ਜੀ ਸਤ ਬਚਨ, ਰਾਜੇ ਦੀ ਵੀ ਰੱਖ ਲਈ। ਉਹ ਅਗਲੇ ਦਿਨ ਹੀ ਵਜ਼ੀਰ ਚਲਾ ਗਿਆ ਉਹ ਮਕਾਨ ਵਾਲੇ ਕੋਲ। ਭਾਈ, ਰਾਜੇ ਦਾ ਹੁਕਮ ਹੋ ਗਿਆ। ਪਹਿਲੇ ਹੁਕਮ ਚੱਲਦੇ ਸੀ, ਹੁਣ ਕੋਰਟਾਂ ਨੇ, ਕਚਹਿਰੀਆਂ ਨੇ, ਪਹਿਲੇ ਹੁਕਮ ਚੱਲਦੇ ਸੀ, ਇਸ ਤਰ੍ਹਾਂ ਪ੍ਰਬੰਧ ਚੱਲਦੇ ਸੀ। ਉਹ ਵਜ਼ੀਰ ਚਲਾ ਗਿਆ ਮਕਾਨ ਵਾਲੇ ਕੋਲ ਤੇ ਉਹਨੂੰ ਜਾ ਕੇ ਕਹਿੰਦਾ, 10 ਸਾਲ ਤੋਂ ਰਾਜਾ ਸੈਰ ਕਰਨ ਆ ਰਿਹਾ, ਕਦੀ ਦਿਮਾਗ 'ਚ ਨਹੀਂ ਆਇਆ, ਅੱਜ ਕਿਵੇਂ ਆ ਗਿਆ ਤੇਰਾ ਮਕਾਨ ਢਾਹ ਦੇ? ਕੋਈ ਆਪਣੀ ਕਮਜ਼ੋਰੀ ਤੇ ਮੈਨੂੰ ਦੱਸ, ਕੋਈ ਹੱਲ ਮੈਂ ਕੱਢ ਸਕਦਾ, ਵਜ਼ੀਰ ਆ ਮੈਂ। ਉਹ ਕਹਿੰਦਾ, ਕਮਜ਼ੋਰੀ ਇਹ ਹੈ ਵੀ ਤੈਨੂੰ ਪਤਾ ਵੀ ਮਹੀਨਾ ਪਹਿਲੇ ਰਾਜਾ ਬਿਮਾਰ ਹੋ ਗਿਆ ਸੀ? ਕਹਿੰਦੇ, ਹਾਂ। ਤੇ ਕਹਿੰਦੇ, ਮੈਂ ਜਿੰਨੀ ਚੰਦਨ ਦੀ ਲੱਕੜ ਸੀ ਨਾ ਖਰੀਦ ਲਈ, ਵੀ ਰਾਜਾ ਮਰੇਗਾ, ਲੋਕਾਂ ਨੇ ਚੰਦਨ ਦੀ ਲੱਕੜੀ ਚੜ੍ਹਾਣੀ, 5 ਪੀਸ, 10 ਪੀਸ, ਤੇ ਮੈਨੂੰ ਮੁਨਾਫਾ ਹੋਏਗਾ, ਕਿਤੋਂ ਨਹੀਂ ਮਿਲੇਗੀ, ਮੈਂ ਮੁਨਾਫਾ ਲਵਾਂਗਾ। ਕਹਿੰਦੇ, ਮੈਂ ਜਿੰਨੀ ਚੰਦਨ ਦੀ ਲੱਕੜ ਖਰੀਦ ਲਈ, ਰਾਜਾ ਹੋ ਗਿਆ ਰਾਜੀ, ਰਾਜਾ ਹੋ ਗਿਆ ਠੀਕ। ਕਹਿੰਦਾ, ਸਾਰੀ ਚੰਦਨ ਦੀ ਲੱਕੜ ਮੇਰੇ ਅੰਦਰ ਪਈ ਏ ਤੇ ਕਮਜ਼ੋਰੀ ਮੇਰੀ ਇਹ ਹੈ ਵੀ ਮੈਂ ਰੋਜ਼ ਅਰਦਾਸ ਕਰਦਾ ਰਾਜਾ ਮਰੇ ਤੇ ਮੇਰੀ ਲੱਕੜ ਵਿਕੇ, ਰਾਜਾ ਮਰੇ ਮੇਰੀ ਚੰਦਨ ਦੀ ਲੱਕੜ ਵਿਕੇ। ਉਹ ਵਜ਼ੀਰ ਕਹਿੰਦਾ, ਨੁਕਸ ਲੱਭ ਪਿਆ, ਪ੍ਰੋਬਲਮ ਲੱਭ ਪਈ, ਨੁਕਸ ਕਿੱਥੇ ਲੱਭ ਪਿਆ। ਵਜ਼ੀਰ ਕਹਿੰਦਾ, ਮੇਰੇ ਕੋਲ ਵੀ ਅਥਾਰਟੀ ਹੈ ਕੋਈ ਨਾ ਕੋਈ, ਮੈਂ ਵੀ ਆਪਣੇ ਜੋ ਰਾਜੇ ਦੇ ਇੰਨਾ ਕੁ ਖਰੀਦ ਕਰ ਸਕਦਾ, ਤੇਰੀ ਲੱਕੜ ਮੈਂ ਹੌਲੀ ਹੌਲੀ ਲੈ ਲੈਣਾ, ਪਰ ਤੂੰ ਅੱਜ ਤੋਂ 1 ਘੰਟਾ ਸਿਮਰਨ ਭਜਨ ਬੰਦਗੀ ਵਧਾ ਕੇ ਇਹ ਅਰਦਾਸ ਕਰਨੀ, ਰਾਜੇ ਦੀ ਉਮਰ ਲੰਬੀ ਹੋਵੇ। ਉਹ ਵਜ਼ੀਰ ਨੇ ਇੱਕ ਲਾਟ ਖਰੀਦ ਲਿਆ। ਉਹ ਮਕਾਨ ਵਾਲੇ ਬੰਦੇ ਜਿਹਨੇ ਚੰਦਨ ਦੀ ਲੱਕੜ ਸਾਰੀ ਇਸ ਲਾਲਚ ਨਾਲ।